ਪੱਕਾ ਕਲਾਂ ਵਿਖੇ ਫੱਲਣ ਰੋਡ ਤੇ ਪੁਰਾਣੀ ਰੰਜਿਸ਼ ਦੇ ਚੱਲਦੇ ਹੋਈ ਫਾਇਰਿੰਗ, ਪੱਟ ਦੇ ਵਿੱਚ ਲੱਗੀ ਇੱਕ ਨੌਜਵਾਨ ਦੇ ਗੋਲੀ, ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਕਰਵਾਇਆ ਗਿਆ ਦਾਖਲ। ਮਾਮਲਾ ਮੰਗਲਵਾਰ ਨੂੰ ਸ਼ਾਮ ਨੂੰ ਛੇ ਕੁ ਵਜੇ ਦੇ ਲਗਭਗ ਦਾ। ਜਾਣਕਾਰੀ ਅਨੁਸਾਰ ਪੱਕਾ ਕਲਾਂ ਵਿਖੇ ਫੱਲੜ ਵਾਲੇ ਮੋੜ ਤੇ ਠੇਕੇ ਦੇ ਕੋਲ ਇੱਕ ਨੌਜਵਾਨ ਦੇ ਉੱਤੇ ਪੁਰਾਣੀ ਰੰਜਿਸ਼ ਦੇ ਚੱਲਦੇ ਫਾਇਰਿੰਗ ਕੀਤੀ ਗਈ, ਜਿਸ ਨੂੰ ਲੈ ਕੇ ਤਿੰਨ ਨੌਜਵਾਨ ਇਹ ਆਪਣੇ ਦੱਸੇ ਜਾ ਰਹੇ ਹਨ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ ਅਤੇ ਇਸ ਨੌਜਵਾਨ ਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਪਹਿਲਾਂ ਪੱਕਾ ਕਲਾਂ ਅਮ, ਦੇ ਨੇੜੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਆਪਣਾ ਦਾਖਲ ਕਰਾਇਆ ਗਿਆ ਅਤੇ ਉਸ ਤੋਂ ਬਾਅਦ ਸੰਗਤ ਸਹਾਰਾ ਸੇਵਾ ਸੰਸਥਾ ਦੀ ਐਂਬੂਲੈਂਸ ਦੇ ਰਾਹੀਂ ਉਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਵੀ ਆਪਣਾ ਇਸ ਨੂੰ ਆਪਣਾ ਕਰਵਾਇਆ ਗਿਆ, ਜਿੱਥੇ ਮੌਕੇ ਤੇ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਡੀਐਸਪੀ ਦਿਹਾਤੀ ਹਿਨਾ ਗੁਪ ਹਿਨਾ ਗੁਪਤਾ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਵੀ ਇਸ ਨੌਜਵਾਨ ਦੇ ਜਿਹੜੇ ਆਪ- ਆਪਣਾ ਬਿਆਨ ਨੇ ਉਹ ਇਹਨਾਂ ਵੱਲੋਂ ਕਲਮਬੰਦ ਕੀਤੇ ਗਏ ਤੇ ਇਸ ਨੂੰ ਸੰਗਤ ਸਹਾਰਾ ਸੇਵਾ ਸੰਸਥਾ ਦੇ ਅ, ਰਾਹੀਂ ਜਦੋਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਆਪਣਾ ਕਰਵਾਇਆ ਗਿਆ ਤਾਂ ਇਸ ਦੀ ਹਾਲਤ ਨੂੰ ਦੇਖਦੇ ਹੋਏ ਇਸ ਨੂੰ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਦੇ ਅੰਦਰ ਇਸ ਨੂੰ ਰੈਫਰ ਕਰ ਦਿੱਤਾ ਗਿਆ।
ਜਸਵਿੰਦਰ ਸਿੰਘ।
ਕਿਹੜਾ ਪਿੰਡ?
ਫੁੱਲੋਂ ਮਿੱਠੀ।
ਕੀ ਹੋਇਆ ਕੀ ਹੈ?
ਉਹ ਬਸ ਲਿਹਾਜੀ ਨਾਲ ਹੀ ਗਏ ਸੀ ਅੱਜ ਵੀ ਜਿਹੜੇ ਮੇਰੇ ਨਾਲ ਕੰਮ ਕਰਦੇ ਆ ਮੁੰਡੇ।
ਕਿੱਥੇ?
ਅਤੇ ਆਪਣਾ ਮੇਲੇ 'ਤੇ ਜਾਣਾ ਸੀਗਾ ਅਤੇ ਮੇਰੇ ਨਾਲ ਮੁੰਡਾ ਵੀ ਆਪਣਾ ਉਹ ਭੁੱਖਿਆਂ ਵਾਲੀ ਤੋਂ ਮੁੰਡਾ ਹੈਗਾ ਬਜ਼ੁਰਗ, ਅਤੇ ਉਹ ਵੀ ਕੰਮ ਕਰਦਾ ਹੈਗਾ ਮੇਰੇ ਪਲਾਂਟ 'ਤੇ।
ਹੂੰ
ਅਤੇ ਰਹਿੰਦੇ ਖੂੰਹਦੇ ਵੀ ਉਹ ਕਹਿੰਦੇ ਵੀ ਆ ਠੇਕੇ 'ਤੇ ਖੜ੍ਹ ਗਏ।
ਹੂੰ
ਉਹ ਕਹਿੰਦੇ ਵੀ ਚੱਲ ਪੈਗ ਪੁੱਗ ਲਾਉਣਾ ਅਸੀਂ ਵੀ ਉਹ ਛੱਡ ਕੇ ਉਹਨੂੰ ਲਾਉ ਵੀ ਛੱਡਣ ਜਾਂਦੇ ਸੀਗੇ।
ਹੂੰ
ਅਤੇ ਮੋਹਰੋਂ ਪਤਾ ਨਹੀਂ ਵੀ ਜਿਹੜਾ ਵੀ ਨਿੱਕੇ ਭਰਾ ਦਾ ਮਤਲਬ ਵੀ ਲੜਾਈ ਸੀ, ਨਿੱਕੇ ਭਰਾ ਦੀ ਸੱਟਾਂ ਮਾਰ ਗਏ ਸੀ ਤਾਂ ਕਰਕੇ, ਅਤੇ ਉਹੀ ਮੁੰਡੇ ਅਤੇ ਪਤਾ ਨਹੀਂ ਕਿਵੇਂ ਕਰ ਕਰਾ ਕੇ ਵੀ ਸਾਹਮਣੇ ਮੋਟਰਸਾਈਕਲ 'ਤੇ ਲਾ ਕੇ ਵੀ ਸਾਹਮਣੇ ਆ ਗਏ।
ਹੂੰ ਹੂੰ
ਅਤੇ ਜਿਹੜਾ ਮੁੰਡਾ ਵੀ ਮੇਰੇ ਨਾਲ ਸੀ ਉਹ ਕਹਿੰਦਾ ਵੀ ਪਹਿਲਾਂ ਮੈਂ ਉਹਨੂੰ ਘੱਲਤਾ, ਮੈਂ ਕਿਹਾ ਵੀ ਐਂ ਕਰਕੇ ਵੀ ਕੀ ਕਹਿੰਦੇ ਹੈ, ਅਤੇ ਉਹ ਕਹਿੰਦਾ ਵੀ ਕੋਈ ਗੱਲਬਾਤ ਹੀ ਕਰਨੀ ਹੈ ਵੀ ਰੌਲਾ ਤਾਂ ਨਿਬੜਿਆ ਹੀ ਹੈ।
ਹੂੰ
ਕਰਦੇ ਕਰਾਉਂਦੇ ਅਤੇ ਜੋ ਕੋਲੇ ਆ ਗਏ ਅਤੇ ਭੈਣ ਐ ਫੜ ਕੇ ਵੀ ਫੈ ਵੀ ਫਾਇਰ ਕੱਢ ਕੇ ਪਿਸਟਲ ਕੱਢ ਕੇ ਫਾਇਰ ਮਾਰਿਆ ਅਤੇ ਮੂਹਰੇ ਉਹ ਡਿੱਗ ਪਿਆ, ਮੂਹਰੋਂ ਸਿਰ ਸੁਰ 'ਚ ਮਾਰਤਾ ਅਤੇ ਮੋਹਰੋਂ ਬਾਹਰ ਵੀ ਜਿਹੜਾ ਉਹ ਠੇਕਾ ਪੱਕੇ ਵਾਲਾ ਫੁੱਲੜ ਰੋਡ, ਫੁੱਲੜ ਫੁੱਲੜ ਰੋਡ 'ਤੇ।
ਫਾਇਰਿੰਗ ਹੋਈ ਕਿੱਥੇ ਹੈ, ਕਿੰਨੇ ਵਜੇ ਦਾ ਟਾਈਮ ਸੀ? ਹੂੰ। ਸਾਰੀ ਕਾਰਨ ਕੀ ਹੈ ਲੜਾਈ ਦਾ ਜੇ ਗੱਲ?
ਪਹਿਲਾਂ ਵੀ ਜਿਹੜਾ ਉਹ ਮੇਨ ਕਾਰਨ ਤਾਂ ਬਸ ਵੀ ਜਿਹੜਾ ਵੀ ਮੇਰੇ ਭਰਾ ਨੂੰ ਪਹਿਲਾਂ ਤਾਂ ਪੈਸੇ ਖੋਹਣ ਦੇ ਮਾਰੇ ਵੀ ਸੱਟਾਂ ਮਾਰ ਗਏ ਸੀ, ਅਤੇ ਉਹ ਤੋਂ ਬਾਅਦ ਜਦੋਂ ਵੀ ਛੋਟਾ ਵੀ ਸਹੀ ਹੋ ਗਿਆ ਅਤੇ ਮਗਰੋਂ ਫੇਰ ਲੜਾਈ ਹੋਈ ਅਤੇ ਮਗਰੋਂ ਜਿਹੜਾ ਉਹਨਾਂ 'ਚੋਂ ਮੁੰਡਾ ਸੀਗਾ ਵੀ ਉਹ ਮਰ ਗਿਆ।
ਹੂੰ। ਤੁਸੀਂ ਕਿਹੜੇ ਪਿੰਡੋਂ?
ਜਦੋਂ ਫੁੱਲੋਂ ਮਿੱਠੀ ਤੋਂ।
ਫੁੱਲੀ ਮਿੱਠੀ ਤੋਂ।
ਫੁੱਲੋਂ ਮਿੱਠੀ।
ਤੇ ਅਹ, ਜਿਹਨੇ ਫਾਇਰਿੰਗ ਕੀਤੀ ਆ ਉਹ ਕੌਣ ਆ?
ਉਹ ਆਪਣਾ ਬੰਤੂ ਹੈਗਾ ਕੁਠੀ ਦਾ।
ਤੇ ਇੱਕ ਬਸ ਉਹ ਆਕਾਸ਼ ਹੈਗਾ ਗੱਦੋ ਸੰਗਤ
ਫਾਇਰਿੰਗ ਕਿੰਨੇ ਫਾਇਰ ਕੀਤੇ?
ਵੀ ਇੱਕ ਤਾਂ ਬਸ ਵੀ ਵੱਜੇ ਹੀ ਹੈ ਮੇਰੇ।
ਕਿੱਥੇ ਵੱਜੇ?
ਅ, ਬਸ ਆਹ ਥਾਂ ਤੇ ਹੈ ਵੀ ਪੱਟ ਤੇ ਹੈ, ਪੱਟ ਤੇ ਹੈਗਾ। ਤੇ ਦੂਜੇ ਵੇਲੇ ਜਦੋਂ ਨੂੰ ਲੋਡ ਕਰਨ ਲੱਗਿਆ ਤੇ ਨਾਲ ਦੀ ਨਾਲ ਵੀ ਪਾਸਾ ਪੂਸਾ ਵੱਟ ਗਿਆ, ਵੀ ਸਾਈਡ ਤੇ ਲੰਘ ਗਿਆ ਤਾਂ ਕਰਕੇ।
ਅੱਛਾ, ਕਿੰਨੇ ਦੋ ਫਾਇਰ ਕੀਤੇ?
ਦੋ ਫਾਇਰ।
ਮੈਂ ਸਿਕੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਵਰਕਰ।
ਹੂੰ
ਸਾਨੂੰ ਕਾਲ ਆਈ ਸੀ ਸਾਡੇ ਹੈਲਪਲਾਈਨ ਨੰਬਰ ਤੇ ਕਿ ਰਿਫਾਈਨਰੀ ਰੋਡ ਤੇ ਕੋਈ ਵਾਰਦਾਤ ਹੋ ਚੁੱਕੀ ਹੈ ਜੀ, ਜਿਸ ਨੂੰ ਇੱਕ ਨੌਜਵਾਨ ਜੋ ਪੱਚੀ ਤੋਂ ਤੀਹ ਸਾਲ ਦਾ ਨੌਜਵਾਨ ਆ ਜੀ, ਜ਼ਖਮੀ ਹਾਲਾਤ ਵਿੱਚ ਮਿਲਿਆ, ਜਿਸ ਨੂੰ ਮੈਂ ਆਪਣੀ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਸਿਵਲ ਹਸਪਤਾਲ ਵਿਖੇ ਲੈ ਕੇ ਆਇਆ।
ਹੂੰ ਹੂੰ ਕਾਰਨਾਂ ਦਾ ਪਤਾ ਲੱਗਿਆ ਕੀ ਹੋਇਆ ਉੱਥੇ?
ਇਹ ਝਗੜੇ ਦਾ, ਲੜਾਈ ਝਗੜੇ ਦਾ ਕੇਸ ਹੈਗਾ ਜੀ, ਤੇ ਜ਼ਖਮੀ ਕਾਫੀ ਸਿਰ ਦੇ ਵਿੱਚ ਸੱਟਾਂ ਨੇ, ਇੱਕ ਪੱਟ ਦੇ ਵਿੱਚ ਫਾਇਰ ਵੱਜਿਆ ਹੋਇਆ ਜਿਹਦੇ ਸ਼ਰਲੇ ਮੌਜੂਦ ਨੇ, ਤੇ ਜੇਰੇ ਇਲਾਜ ਜਿਹੜਾ ਸਿਵਲ ਹਸਪੀਟਲ ਹੈ ਜਾਰੀ ਹੈਗਾ।
ਹੂੰ ਹੂੰ
ਜਦੋਂ ਤੁਸੀਂ ਮੌਕੇ ਤੇ ਪਹੁੰਚੇ, ਕੀ ਹਾਲਾਤ ਸੀ ਉੱਥੇ? ਭੱਜ ਚੁੱਕੇ ਸੀ ਜਾਂ ਕੋਈ ਚੱਲ ਰਹੀ ਸੀ?
ਸਿਰਫ ਮੈਨੂੰ ਜੀ ਹਸਪੀਟਲ ਚੋਂ ਕਾਲ ਆਈ ਸੀ ਐਮਰਜੈਂਸੀ ਦੀ ਰੈਫਰ ਦੀ।
ਹੂੰ
ਮੈਂ ਰੈਫਰ ਮਰੀਜ਼ ਲੈ ਕੇ ਆਏਗਾ। ਰਿਫਾਈਨਰੀ ਰੋਡ ਤੇ ਸਰਾਂ ਹਸਪੀਟਲ ਆ, ਜਿੱਥੋਂ ਮੈਂ ਮਰੀਜ਼ ਲੈ ਕੇ ਆਏਗਾ।
ਹੂੰ
ਠੀਕ ਹੈ।
ਹੁਣ ਠੀਕ ਹੈ, ਸੁਰੱਖਿਅਤ ਹੈ?
ਹਾਂਜੀ, ਨੌਜਵਾਨ ਫਿਲਹਾਲ ਇੱਕ ਵਾਰ ਠੀਕ ਹੈ ਜੀ। ਸਿਵਲ ਹਸਪੀਟਲ
ਹੂੰ
ਜਲਦੀ ਕਰ, ਜਲਦੀ ਡੀ ਓਕੇ।
ਬਠਿੰਡਾ ਤੋਂ ਵੀ ਰੈਫਰ ਕਰ ਦਿੱਤਾ ਗਿਆ ਹੈਗਾ।
ਘਟਨਾ ਹੋਈ ਹੈ, ਕੀ ਘਟਨਾ ਹੋਈ ਹੈ ਤੇ ਤੁਹਾਡੇ ਕੋਲ ਕੀ ਇਨਫੋਰਮੇਸ਼ਨ ਹੈ?
ਸਾਡੇ ਕੋਲ ਜੀ ਇਨਫੋਰਮੇਸ਼ਨ ਆਈ ਕਿ ਜਸਵਿੰਦਰ ਸਿੰਘ ਨਾਮ ਦਾ ਇੱਕ ਬੰਦਾ ਸੀਗਾ, ਉਹ ਆਪਣਾ ਪੱਕੇ ਕਲਾਂ ਪਿੰਡ ਰਿਫਾਈਨਰੀ ਰੋਡ ਤੇ ਜਾ ਰਿਹਾ ਸੀਗਾ, ਜਿਹੜਾ ਥਾਣਾ ਸੰਗਤ ਅਧੀਨ ਪੈਂਦਾ। ਉੱਥੇ ਨੌਜਵਾਨਾਂ ਨੇ ਉਹਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ ਤੇ ਉਹਦੇ ਉੱਤੇ ਫਾਇਰ ਵੀ ਕੀਤਾ।
ਹੂੰ
ਕੀ ਕਾਰਨ ਕੀ ਹੋ ਸਕਦਾ ਮੈਡਮ? ਕੀ ਲੜਾਈ ਦਾ ਕੀ ਕਰਦਾ ਹੁੰਦਾ?
ਇਹ ਜੀ ਸਾਡੇ ਨਾਲ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਸੰਗਤ ਥਾਣੇ ਦੇ ਵਿੱਚ ਛਿਆਨਵੇਂ ਨੰਬਰ ਐਫ ਆਈ ਆਰ ਦਰਜ ਹੋਈ ਸੀ ਮਰਡਰ ਦੀ। ਉਹਦੇ ਵਿੱਚ ਜਿਹੜਾ ਮੁੰਡਾ ਮਰਿਆ ਸੀ, ਇਹ ਉਹਦੇ ਦੋਸਤ ਹੈ, ਉਹਨਾਂ ਨੇ ਇਹਦੇ- ਅੱਜ ਜਿਹੜੇ ਮੁੰਡੇ ਦੇ ਸੱਟਾਂ ਮਾਰੀਆਂ।
ਕੌਣ ਸੀ ਜਿਹਦੀ ਮੌਤ ਹੋਈ ਸੀ ਔਰ ਇਹ ਕੌਣ ਸੀ ਜਿਨ੍ਹਾਂ ਨੇ ਫਾਇਰ ਕੀਤਾ?
ਉਦੋਂ ਜੀ ਅ, ਜਿਹੜਾ ਮੁੰਡਾ ਮਰਿਆ ਸੀ, ਉਹ ਇੰਟਰਕਾਸਟ ਮੈਰਿਜ ਕਰਕੇ ਮਰਿਆ ਸੀ। ਜਿਹੜੀ ਉਹਦੀ ਵਾਈਫ ਸੀ, ਉਹਦੇ ਭਰਾਵਾਂ ਨੇ ਉਹ ਮੁੰਡਾ ਮਾਰਿਆ ਸੀ ਉਦੋਂ F I R number ninety six ਦੇ ਵਿੱਚ, ਤੇ ਅੱਜ ਉਹਦਾ ਪੁਰਾਣੀ ਰੰਜਿਸ਼ ਕਰਕੇ ਹੀ ਅੱਜ ਇਨਸੀਡੈਂਟ ਹੋਇਆ।
ਜੀ।
ਨਹੀਂ, ਇਹ ਕੋਈ
ਅ,
ਕਿੰਨੇ ਵਜੇ ਦੀ?
ਮੈਡਮ ਫਾਇਰਿੰਗ ਗੋਲੀ ਚੱਲੀ, ਕੋਈ ਗੋਲੀ?
ਜਿਨ੍ਹਾਂ ਨੇ ਫਾਇਰ ਕੀਤਾ ਗਾ, ਉਹਨਾਂ ਦਾ ਕੋਈ ਸ਼ਨਾਖਤ ਹੋ ਪਾਈ ਹੈ?
ਗੋਲੀ ਚੱਲੀ ਹੈ ਜੀ, ਗੋਲੀ ਚੱਲੀ ਹੈ ਜੀ, ਗੋਲੀ ਦੇ ਛਰਰੇ ਲੱਗੇ ਹੈ। ਜਿਹੜਾ ਵਿਕਟਿਮ ਹੈ, ਪਰ ਉਹ ਸਟੇਬਲ ਹੈ। ਆਪਾਂ ਉਹਦੇ ਬਿਆਨਾਂ ਦੇ ਵਿੱਚ ਪਰਚਾ ਦਰਜ ਕਰਕੇ ਅੱਗੇ ਕਾਰਵਾਈ ਆਪਾਂ ਅਮਲ 'ਚ ਲਿਆਵਾਂਗੇ।
ਜਿਹੜੀ ਫਾਇਰਿੰਗ ਜਿਹਨੇ ਕੀਤੀ ਹੈ, ਉਹਦੀ ਸ਼ਨਾਖਤ ਹੋ ਗਈ ਹੈ?
ਅ, ਤਿੰਨ ਜਣਿਆਂ ਦੀ ਸਾਨੂੰ ਬਾਈ ਨੇਮ ਪਤਾ ਲੱਗ ਗਏ ਹੈ ਜੀ, ਉਹਨਾਂ ਤੇ ਅਸੀਂ ਪ- ਕਾਰਵਾਈ ਕਰਾਂਗੇ, ਬਾਕੀ ਅਣਪਛਾਤੇ ਹੈ।
ਜੀ। ਜਿਹੜੀ ਪਿਸ- ਪਿਸਟਲ ਸੀ ਇਹਨਾਂ ਕੋਲ, ਕਿਹੜੀ ਸੀ?
ਨਾਮ ਦੱਸ।
ਦੇਸੀ ਸੀ ਜਾਂ ਲਾਇਸੈਂਸੀ ਸੀ?
ਜੀ ਉਹ ਹਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇੰਨਾ ਕਲੀਅਰ ਨਹੀਂ ਹੋਇਆ, ਬਾਅਦ 'ਚ ਪਤਾ ਲੱਗੇਗਾ।
ਘਟਨਾ ਕਿੰਨੇ ਵਜੇ ਹੋਈ?
ਇਹ ਅਰਾਊਂਡ ਜੀ ਅ, ਅੱਧੇ ਕੁ ਘੰਟਾ ਪਹਿਲਾਂ ਦੀ ਘਟਨਾ ਹੈ।
ਠੀਕ।